ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ 5 ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਪੰਜੇ ਬਾਈ ਟੌਪ ਕਲਾਸ ਆ, ਜਿੰਨੀ ਕਹਿ ਦੋ ਉਨੀਆਂ ਹੀ ਚੰਗੀਆਂ ਨੇ, ਫੁੱਲ ਬਰੀਡ ਵਾਲੀਆਂ ਨੇ, ਡੱਬ ਪ੍ਰਿੰਟ, ਸਾਰੀ ਗੱਲਬਾਤ ਆਪਾਂ ਜਿਹੜੀ ਬਾਈ ਨਾਲ ਕਰਦੇ ਆ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਡਾਕਟਰ।
ਹੋਰ ਠੀਕ ਹੋ ਕਾਲੇ?
ਬਹੁਤ ਵਧੀਆ ਬਈ।
ਮੈਂ ਕਹਿੰਦਾ ਨਗੀਨੇ ਹੀ ਆ ਨਾ ਅੱਜ।
ਮਾ ਡਾਕਟਰ ਪੋਸੀ ਨਾ, ਅੱਜ ਤਾਂ ਕੋਕਾ ਪੀਸ ਹੀ ਲਿਆਂਦੇ ਸਾਰੇ ਚੱਕ ਕੇ।
ਇੱਕ ਦੂਜੀ ਤੋਂ ਵੱਧ ਕੇ ਆ ਕਰਮ ਵਾਲੀਆਂ।
ਜਮਾਂ ਵੱਧ ਕੇ ਕੱਚੀਆਂ ਖੀਰੀਆਂ ਬੱਸੀਆਂ ਸਾਰੀਆਂ, ਟੀਕੇ ਦੇ ਕਾਬਲ ਆ ਸਾਰੀਆਂ।
ਠੀਕ ਹੈ, ਓਕੇ। ਨਾਮ ਤੇ ਐਡਰੈਸ ਬੋਲ।
ਨਾਂ ਕਾਲਾ ਬਈ, ਪਿੰਡ ਛੰਨਾ ਗੁਲਾਬ ਸਿੰਘ, ਬਰਨਾਲਾ ਜ਼ਿਲ੍ਹਾ, ਤਹਿਸੀਲ ਤਪਾ, ਭਦੌੜ ਸ਼ਹਿਰ ਤੇ ਭਾਈ ਰੂਪਾ।
ਨੇੜੇ ਪਿੰਡ ਆਪਾਂ ਨੂੰ। Mobile number ਬੋਲ।
6239955632।
ਠੀਕ।
ਇੱਕ ਗੱਲ ਡਾਕਟਰ ਹੋਰ, ਆਪਾਂ ਤਰੀਕ ਬੋਲ ਦਿਆਂਗੇ, ਵਿੱਚ ਤਰੀਕ ਆਪਣੀ ਰਹਿ ਜਾਂਦੀ ਆ। ਗਾਹਕ ਕਹਿੰਦੇ ਵੀ ਹਾਂ ਸਾਨੂੰ ਵੀਡੀਓ ਦਾ ਨਹੀਂ ਪਤਾ ਲੱਗਦਾ।
31 ਤਰੀਕ। ਓਕੇ ਬਾਈ, ਠੀਕ ਆ, ਓਕੇ, ਠੀਕ ਹੈ ਬਾਈ।
31 ਜਨਵਰੀ, ਪਹਿਲਾ ਮਹੀਨਾ 2026।
ਇਹ ਤੋਂ ਹੀ ਸ਼ੁਰੂ ਕਰ ਲਾ। ਕਿੰਨੀ ਉਮਰ ਆ ਕਰਮ ਵਾਲੀ ਦੀ?
ਹਾਂ, ਬਸ ਮੰਨ ਕੇ ਚੱਲ ਡਾਕਟਰ ਆਪਣੇ ਕੋਲੇ 12 ਮਹੀਨਿਆਂ ਤੋਂ ਲੈ ਕੇ 15 ਮਹੀਨਿਆਂ ਤੱਕ ਬੱਸੀਆਂ ਹੈ।
ਖੜਨੀ ਦੇਖ ਬੱਚੀ ਦੀ ਹਨਾ,
ਮਾ ਚੀਜ਼ ਤਾਂ ਦੇਖ ਤੂੰ ਡਾਕਟਰ, ਜਮਾ ਬਾਹਰ ਕੱਢ ਲੈਣ ਦੇ।
ਕੋਕਾ ਪੀਸ ਹੀ ਆ ਯਾਰ। ਫੇਸ ਫੂਸ, ਨਾਸਾਂ ਗੁਲਾਬੀ, ਛੋਟਾ ਜਿਹਾ ਮੂੰਹ, ਪ੍ਰਿੰਟ ਦੇਖੋ ਤੇ ਬਰੀਕ ਦੇਖ ਕਿੰਨੀ ਆ ਬੈੜ ਹਨਾ।
ਆ ਜਾ ਪੁੱਤ ਓਏ। ਜਿਹੜੇ ਨੇ ਬਰੀਡ ਤੇ ਕੰਮ ਕਰਨਾ ਡਾਕਟਰ, ਉਹੀ ਫੋਨ ਲਾਊ ਵੀਡੀਓ ਦੇਖ ਕੇ ਅੱਜ ਆਪਾਂ ਨੂੰ।
ਸਹੀ ਆ, ਸਹੀ ਗੱਲ ਆ ਬਾਈ, ਕਿਆ ਬਾਤ ਆ।
ਦੇਖ ਚਾਰ ਹੀ ਥਣ, ਦੰਦੋਂ ਖੀਰੀ,
ਚਾਰ ਥਣ, ਦੰਦੋਂ ਖੀਰੀ, ਕਿਆ ਬਾਤ ਆ ਬਾਈ। ਕੱਦ ਹੀ ਬਹੁਤ ਆ ਬੱਚੀ ਦਾ ਹਨਾ।
ਕੱਦ ਸਾਰੀਆਂ ਬੱਸੀਆਂ ਚਾਰ ਤੋਂ ਬਾਹਰ ਆ ਕੱਦ।
ਫੁੱਲ ਬਰੀਡ ਆ ਬਾਈ, ਜਿੰਨੀ ਸਲਾਇਤਾ ਕਰ ਲਾ ਉਨੀ ਥੋੜੀ ਆ, ਕਿਉਂ ਕਿਸੇ ਪਾਸੋਂ ਬੱਚੀ ਹੱਥ ਧਰਾ ਨਹੀਂ ਹੈਗੀ।
ਜਮਾ ਡਾਕਟਰ ਕਿਸੇ ਪਾਸੋਂ ਨਹੀਂ ਅਸਤਰ ਹੁੰਦੀ ਬੱਸੀ।
ਦੰਦਾਂ ਚੋਂ ਖੀਰੀ, ਚਾਰ ਥਣ ਹੋਣਗੇ, ਗਾਰੰਟੀ ਵੀ ਨੇੜ ਤੋਂ ਹੀ ਚੈੱਕ ਕਰਵਾ ਤੇ ਲੈ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ।
ਤੋਰਾ ਤੂਰਾ ਜਮਾ ਇੱਕ ਨੰਬਰ ਆ ਡਾਕਟਰ ਸਾਰੀਆਂ ਬੱਸੀਆਂ ਦਾ। ਦੇਖ ਤੂੰ ਖੜਨੀ ਖੁੜਨੀ ਦੇਖ ਬੱਸੀ ਦੀ।
ਸਹੀ ਗੱਲ ਆ ਬਾਈ। ਤੇ ਮੁੱਲ ਫਿਰ ਕਾਲੇ ਤੂੰ?
ਮੁੱਲ ਜਮਾ ਡਾਕਟਰ ਜਾਇਜ਼ ਕਰਾਂਗੇ ਬਰੀਡ ਦੇ ਹਿਸਾਬ ਨਾਲ।
ਠੀਕ ਆ।
ਅਜੇ ਆਹ ਬੱਸੀ ਤਾਂ ਹੀਟ ਦੇ ਵਿੱਚ ਹੈਗੀ। ਹਾਂ ਹਾਂ, ਬਿਲਕੁਲ ਜਾਇਜ਼ ਹੋਣਗੇ ਜਮਾ ਖਿੱਚ ਕੇ ਸਾਰੇ।
ਮੁੱਲ ਬਿਲਕੁਲ ਜਾਇਜ਼ ਹੋਣਗੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਬਾਹਲੇ ਮੁੱਲ ਨਹੀਂ ਰੱਖਦੇ ਬਾਈ। ਜਿਵੇਂ ਆ ਬੱਚਾ ਆ ਗਿਆ।
ਇੱਕ ਹੋਰ ਆ ਗੱਲ ਡਾਕਟਰ, ਸਾਰਿਆਂ ਦਾ ਰਿਕਾਰਡ ਮਿਲੂਗਾ, ਸੀਮਨ ਡਿਟੇਲ ਮਿਲੂ ਆ ਬੱਸੀਆਂ ਦੀ ਆਪਾਂ ਨੂੰ।
ਓਕੇ,
ਆਪਾਂ ਵੀਡੀਓ 'ਚ ਛੇਤੀ ਕਹਿੰਦੇ ਨੀ ਗੇ।
ਸਹੀ ਗੱਲ ਆ ਬਾਈ, ਠੀਕ ਆ।
ਪੰਜਾਂ ਦੀ ਸੀਮਨ ਡਿਟੇਲ ਆਪਾਂ ਦੇਵਾਂਗੇ, ਜਿਹੜੇ ਜਿਹੜੇ ਸੀਮਨ ਆਏ ਬੱਸੀਆਂ।
ਇਹ ਹੀਟ ਚ ਆਈ ਵੀ ਅੱਜ ਹਨਾ, ਹੀਟ ਚ ਆਈ ਵੀ ਆ ਦੇ, ਕਿਆ ਬਾਤ ਆ।
ਹਾਂ, ਹੀਟ ਚਾਹ ਦੇ ਬੱਸੀ
ਤੇ ਜਾਣ ਸਾਰ ਕਰਮ ਵਾਲੀ ਨੇ ਸੀਮਨ ਲੈਣਾ ਕੋਈ।
ਬਸ ਪੰਜੇ ਬੱਸੀਆਂ ਡਾਕਟਰ ਐ ਮੰਨ ਕੇ ਚੱਲ ਆ ਤਾਂ ਹੁਣ ਹੀਟ ਚ ਆ ਗਈ ਬੱਸੀ ਅੱਜ।
ਸਹੀ ਆ,
ਆ ਮਹੀਨੇ ਖੰਡ ਦੇ ਅੰਦਰ ਅੰਦਰ ਬੱਸੀਆਂ ਪੰਜੇ ਟੀਕੇ ਲੈ ਜਾਣਗੀਆਂ।
ਸਹੀ ਗੱਲ ਆ ਬਾਈ।
ਆਉਂਦੇ ਸਾਲ ਨੂੰ ਵਹਿੜਾਂ ਸੂ ਪੈਣਗੀਆਂ।
ਸੂ ਪੈਣੀ ਆ, ਸਹੀ ਗੱਲ ਆ ਬਾਈ।
ਹਾਂ,
ਬਾਕੀ ਕੋਈ ਲਿੱਸੀਆਂ ਨਹੀਂ ਹਨਾ, ਕੋਈ ਐ ਨੀ ਵੀ ਹਾਂ ਵੀ ਡੱਪਾ ਜਾਂ ਫੀਡ ਭਾਲਦੀਆਂ ਨੇ, ਜਮਾਂ ਤਿਆਰ ਨੇ ਬੱਚੀਆਂ।
ਨਾ ਨਾ ਡਾਕਟਰ, ਇਹੋ ਜਿਹੇ ਬੱਚੇ ਕਿੱਥੇ ਧਰੇ ਪਏ ਆ। ਨਾ ਨਾ, ਕਾਸੇ ਦੀ ਲੋੜ ਨਹੀਂ ਬੱਸੀਆਂ ਨੂੰ, ਪੂਰਾ ਫੁੱਲ ਵਜਣਾਗਾ
ਹਾਂ, ਝੋਲੀ ਝੋਲੀ ਇੱਕ ਨੰਬਰ ਹੋ, ਚਾਰ ਥਣਾਂ ਦੀ ਬਾਈ ਕਹਿੰਦਾ ਘਰ ਤੱਕ ਦੀ ਗਾਰੰਟੀ ਆ।
ਜਮਾ ਜਮਾ। ਜਿਹੜੀ ਚੀਜ਼ ਹੋਊਗੀ ਆਪਾਂ ਉਹ ਵੀਡੀਓ 'ਚ ਦੱਸ ਵੀ ਦੇਵਾਂਗੇ।
ਚਾਰ ਥਣ ਪੁੜਾ ਦੇਖ, ਪੁੜਾ ਦੇਖ ਕਾਲੇ ਦਾ।
ਹਾਂ, ਲਕੋ ਆਪਾਂ ਕੁਛ ਨਹੀਂ ਰੱਖਣਾ। ਪੁੜਾ ਜਮਾ ਮਾ ਡਾਕਟਰ ਐ ਰੀੜ ਦੀ ਹੱਡੀ ਐ ਸਿੱਧੀ ਪਈ ਆ, ਪੁੜੇ ਚੱਕਵੇਂ ਹੈਗੇ।
ਫੇਸ ਦੇਖ ਲੈ, ਨਾਸਾਂ ਗੁਲਾਬੀ ਕਿ ਨਹੀਂ, ਫੁੱਲ ਬਰੀਡ ਆ ਬੈੜ, ਕਿਆ ਬਾਤ ਆ।
ਹਾਂ, ਫੇਸ ਫੂਸ ਦਿਖਾ ਦੇ ਬੱਸੀ ਦਾ ਜਮਾ ਜਮਾ।
ਅੱਗੇ ਆ ਵੱਛੀ ਆ ਗਈ 3 ਨੰਬਰ। ਇਹਦੀ ਉਮਰ ਕਿੰਨੀ ਕਾ?
ਅੱਗੇ ਆ ਦੇਖ ਡਾਕਟਰ। ਬਸ ਇਹਦੀ ਵੀ 14 ਕੁ ਮਹੀਨੇ ਦੀ ਉਮਰ ਹੈਗੀ।
14 ਕੁ ਮਹੀਨੇ ਵਾਲੀ ਆ।
ਹਾਂ,
ਯਾਰ ਇੱਕ ਦੂਜੀ ਤੋਂ ਵੱਧ ਕੇ ਆ ਸਾਰੀਆਂ ਕਰਮਾਂ ਵਾਲੀਆਂ ਨਾ।
ਜਮਾ ਵੱਧ ਕੇ ਡਾਕਟਰ, ਚਾਰ ਹੀ ਥਣ ਹੋਣਗੇ।
ਠੀਕ ਆ।
ਹਾਂ, ਬਾਕੀ ਐ ਨਾ ਸਾਰੀਆਂ ਰਿਕਾਰਡ ਵਾਲੀਆਂ ਬੱਸੀਆਂ ਡਾਕਟਰ, ਫਾਰਮ ਵਾਲੀਆਂ ਬੱਸੀਆਂ।
ਕਿਆ ਸਾਰੀਆਂ ਰਿਕਾਰਡ।
ਕੋਈ ਐ ਨਹੀਂ ਹੈ ਵੀ ਮਤਲਬ ਊਂ ਘਰੋਂ ਬੱਸੀਆਂ ਲਈਆਂ ਵਾਂ, ਸਾਰੀਆਂ ਫਾਰਮ ਵਾਲੀਆਂ ਬੱਸੀਆਂ।
ਸਹੀ ਗੱਲ ਆ। ਇਹਦੀ ਕਿੰਨੀ ਕੁ ਉਮਰ ਆ?
ਇਹਦੀ ਵੀ ਸੇਮ ਜੀ ਆ ਬਸ।
ਸੇਮ ਜੀ ਉਮਰ ਆ। ਠੀਕ ਆ।
ਹਾਂ ਹਾਂ,
ਲੈ ਤੋਰੇ ਤੂਰੇ ਦੀਆਂ ਓਕੇ ਆ ਬਈ, ਕੱਦ ਵੀ ਚੰਗੇ ਆ, ਛੇਤੀ ਸੀਮਨ ਲੈਣੀਆਂ ਜਿਵੇਂ ਆ ਬੱਚੀਆਂ।
ਬਸ ਮਹੀਨੇ ਖੰਡ ਦੇ ਅੰਦਰ ਅੰਦਰ ਡਾਕਟਰ।
ਹਾਂ, ਇੱਕ ਦੋ ਬੱਚੀਆਂ ਮਹੀਨਾ ਖੰਡ ਨਹੀਂ, ਬਾਕੀ ਤਾਂ ਤਿਆਰੀ।
ਹਾਂ, ਨਹੀਂ ਬਸ ਤਿਆਰੀ ਚ ਹੀ ਹੈ ਸੀਮਨ ਤਾਂ।
ਹਾਂ, ਬਾਕੀ ਤਾਂ ਸਾਰੀਆਂ ਬਿਲਕੁਲ ਤਿਆਰੀ ਚ ਆ। ਬੱਚੀਆਂ ਇੱਕ ਦੂਜੀ ਤੋਂ ਵੱਧ ਕੇ ਨੇ ਸਾਰੀਆਂ। ਮੁੱਲ ਹੋਣਗੇ ਬਿਲਕੁਲ ਜਾਇਜ਼ ਮੁੱਲ ਹੋਣਗੇ। ਬਾਈ ਕਹਿੰਦਾ ਕਿੰਨਾ ਚੰਗਾ ਬੱਚਾ ਹੈ ਨਾ ਬਾਈ।
ਦੇਖ ਤੂੰ ਡਾਕਟਰ ਆ ਬੱਚਾ ਦੇਖ। ਬਸ ਪੁੱਤ ਓਏ,
ਮਾਰ ਕੇ ਕੱਲਾ ਕੱਲਾ ਬੱਚਾ ਦਿਖਾਉਂਦੇ ਆ ਬਈ, ਇੱਕ ਦੂਜੇ ਤੋਂ ਵੱਧ ਕੇ।
ਮੈਂ ਡਾਕਟਰ ਦਿਖਾ ਦੇ ਬੱਸੀਆਂ, ਤੁੰਨੀਆਂ ਪੰਗਾ ਬਰੀਡ ਨਾ ਜਮਾ।
ਤੁੰਨੀਆਂ ਪਈਆਂ ਨੇ।
ਆਹ ਦੇਖ ਤੂੰ ਆਹ ਬੱਚਾ ਦੇਖ, ਮੂੰਹ ਮੱਥਾ ਦੇਖ ਕਿੰਨਾ ਚੰਗਾ, ਖੜਨੀ ਖੁੜਨੀ ਜਮਾ ਇੱਕ ਨੰਬਰ ਆ।
ਖੜਨੀ ਖੜਨੀ ਖੁੜਨੀ ਦੇ ਕਿੰਨੀ ਚੰਗੀ ਹੈ ਨਾ ਬੱਚੀ ਦੀ। ਕਿਆ ਬਾਤ ਆ ਬਾਈ।
ਮੁੱਲ ਪੈਣਾ ਬਰੀਡ ਦਾ ਚਾਰ ਚਾਰ।
ਥਣ ਤਾਂ ਗਲੇ ਜਾਰੀ ਹੋਣੀ। ਲੈ ਫੇਸ ਦੇਖੋ, ਛੋਟਾ ਜਿਹਾ ਫੇਸ, ਫੁੱਲ ਬਰੀਡ, ਪੂਰੀ ਪਲੀ ਵੀ ਜਾਨ ਵਾਲੀ ਵੱਛੀ ਆ। ਛੇਤੀ ਸੀਮਨ ਲੈ ਲੈਣਾ। ਮੁੱਲ ਬਾਈ ਦੇ ਬਿਲਕੁਲ ਜਾਇਜ਼ ਹੁੰਦੇ ਆ, ਇੱਕ ਵਾਰੀ ਫੋਨ ਲਾਇਓ, ਬਾਈ ਕਹਿੰਦਾ ਵੱਛੀਆਂ ਦੇਵਾਂਗੇ, ਕੋਈ ਚੱਕਰ ਹੀ ਨਹੀਂ, ਮੁੱਲ ਜਮਾਂ ਜਾਇਜ਼।
ਗਾਹਕ ਵੀਰ ਕਹਿੰਦੇ ਡਾਕਟਰ ਬਰੀਡ ਲਿਆ ਕੇ ਦਿਓ, ਹੁਣ ਇਦੂ ਗਾਹਾਂ ਦਾ ਬਰੀਡ ਮੈਨੂੰ ਤਾਂ ਲੱਗਦਾ ਨਹੀਂ ਵੀ ਹੋ ਸਕਦੀ ਹੈ, ਹਨਾ।
ਸਹੀ ਗੱਲ ਆ ਬਾਈ। ਨਹੀਂ ਸਿਰਾ ਇਦੂ ਬਾਅਦ ਤਾਂ ਹੁਣ ਚੰਗੀਆਂ ਨੇ ਬੱਚੀਆਂ ਯਾਰ।
ਹਾਂ ਹਾਂ, ਇਦੂ ਗਾਹਾਂ ਤਾਂ ਮੈਂ ਤਾਂ ਕਹਿ ਨਹੀਂ ਸਕਦਾ ਹੁਣ।
ਬਸ ਹੁਣ ਮੰਨ ਕੇ ਚੱਲ ਇਦੂ ਬਾਅਦ ਖੁਰਾਕ ਚੰਗੀ ਪੈ ਗਈ, ਬਹੁਤ ਚੰਗੀਆਂ ਵਹਿੜਾਂ ਤਿਆਰ ਹੋਣਗੀਆਂ ਆਰਾਮ ਨਾਲ ਬਈ, ਆਰਾਮ ਨਾਲ ਆਉਂਦੇ ਸਾਲ ਨੂੰ ਬਿਲਕੁਲ ਤਿਆਰ ਹੋਣਗੀਆਂ ਵਹਿੜਾਂ ਤੇ ਮੁੱਲ ਹੋਣਗੇ।
ਹਾਂ ਹਾਂ, ਤਿਆਰ ਹੋ ਜਾਣਗੀਆਂ, ਆਉਂਦੇ ਸਾਲ ਨੂੰ ਸੂ ਪੈਣਾ ਬੈੜਾਂ ਨੇ। ਹੁਣ ਵਿੱਚ ਗਾਹਕ ਕਹਿ ਦਿੰਦੇ ਸਾਨੂੰ ਚੰਗੀ ਚੀਜ਼ ਲਿਆ ਕੇ ਦਿਓ, ਹੁਣ ਅੱਜ ਚੰਗੀ ਚੀਜ਼ ਹੈ ਪੰਜੇ ਜਮਾ ਕੋਕਾ ਪੀਛੇ ਆ
ਸਹੀ ਗੱਲ, ਸਹੀ ਗੱਲ ਆ। ਆ ਦੇ ਆ ਬੱਚੀਆਂ, ਅੰਤ ਤਾਂ ਕੋਈ ਬੱਚੀਆਂ ਦਾ ਕਿ ਨਹੀਂ?
ਜਮਾ, ਇੱਕ ਦੂਜੀ ਤੋਂ ਵੱਧ ਕੇ ਬੱਸੀਆਂ। ਨਾ ਨਾ, ਸਿਰਾ ਡਾਕਟਰ ਬੱਸੀਆਂ ਜਮਾ।
ਇੱਕ ਦੂਜੀ ਤੋਂ ਵੱਧ ਕੇ ਯਾਰ ਸਾਰੀਆਂ।
ਹਾਂ ਹਾਂ।
ਤੇ ਕਿਸੇ ਵੀਰ ਨੂੰ ਚਾਰਾਂ ਚੋਂ ਪੰਜਾਂ ਚੋਂ ਸੌਰੀ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।